ਆਓ ਇੱਕ ਪੁਰਾਤਨ ਕਥਾ ਰਾਹੀਂ ਇਹ ਜਾਣੀਏ ਕਿ ਸੱਪਾਂ ਦੀਆਂ ਜੀਭਾਂ ਵਿਚਕਾਰ ਚੀਰਾ ਕਿਉਂ ਹੁੰਦਾ ਹੈ। ਅਸੀਂ ਜਾਣਦੇ ਹਾਂ ਕਿ ਕਿਵੇਂ ਦੇਵਤਿਆਂ ਤੇ ਰਾਖਸ਼ਾਂ ਨੇ ਮਿਲ ਕੇ ਦੁੱਧ ਦੇ ਸਮੁੰਦਰ ਨੂੰ ਰਿੜਕਿਆ, ਕਿਵੇਂ ਉਹਨਾਂ ਨੂੰ ਅੰਮ੍ਰਿਤ ਦਾ ਸੁਨਹਿਰੀ ਪਿਆਲਾ ਪ੍ਰਾਪਤ ਹੋਇਆ ਅਤੇ ਕਿਵੇਂ ਇਕੱਲੇ ਦੇਵਤੇ ਹੀ ਅੰਮ੍ਰਿਤ ਪੀਂਦੇ ਰਹੇ। ਸਾਰੇ ਦੇਵਤਿਆਂ ਦੇ ਅੰਮ੍ਰਿਤ ਪੀ ਚੁੱਕਣ ਤੋਂ ਬਾਅਦ ਵੀ ਸੁਨਹਿਰੀ ਪਿਆਲੇ ਵਿੱਚ ਹਾਲੇ ਕੁਝ ਅੰਮ੍ਰਿਤ ਬਾਕੀ ਸੀ। ਦੇਵਤਿਆਂ ਨੇ ਇਸ ਬਾਕੀ ਬਚੇ ਹੋਏ ਅੰਮ੍ਰਿਤ ਨੂੰ ਆਪਣੇ ਨਾਲ ਚੁੱਕ ਲਿਆ ਅਤੇ ਇਸ ਨੂੰ ਆਪਣੇ ਦੁਸ਼ਮਣ ਰਾਖਸ਼ਾਂ ਤੋਂ ਸੁਰੱਖਿਅਤ ਇੱਕ ਸਭ ਤੋਂ ਉੱਚੇ ਪਹਾੜ ਦੀ ਟੀਸੀ ਤੇ ਰੱਖ ਦਿੱਤਾ। ਅੰਮ੍ਰਿਤ ਦਾ ਪਿਆਲਾ ਇੱਕ ਪੂਰੀ ਰਫ਼ਤਾਰ ਨਾਲ ਘੁੰਮ ਰਹੇ ਪਹੀਏ ਹੇਠ ਐਨ ਵਿਚਕਾਰ ਰੱਖਿਆ ਹੋਇਆ ਸੀ। ਇਸ ਪਹੀਏ ਦੇ ਨਾਲ ਦੋ ਪੂਰੀਆਂ ਤਿੱਖੀਆਂ ਤਲਵਾਰਾਂ ਜੜੀਆਂ ਹੋਈਆਂ ਸਨ, ਜੋ ਪਹੀਏ ਦੇ ਨਾਲ ਹੀ ਪੂਰੀ ਤੇਜ਼ੀ ਨਾਲ ਘੁੰਮ ਰਹੀਆਂ ਸਨ। ਪਹੀਏ ਦੇ ਬਿਲਕੁਲ ਕੋਲ ਹੀ ਵੱਡੇ ਵੱਡੇ ਸੱਪ ਸਨ, ਜੋ ਆਪਣੇ ਮੂੰਹਾਂ ਵਿੱਚੋਂ ਅੱਗ ਉਗਲ ਰਹੇ ਸਨ ਅਤੇ ਆਪਣੇ ਨੇੜੇ ਆਉਂਦੀ ਹਰ ਚੀਜ਼ ਨੂੰ ਸਾੜ ਕੇ ਸੁਆਹ ਕਰ ਦਿੰਦੇ ਸਨ। ਸੁਨਹਿਰੀ ਪਿਆਲੇ ਦੁਆਲੇ ਵੀ ਅੱਗ ਦਾ ਇੱਕ ਜ਼ਬਰਦਸਤ ਘੇਰਾ ਸੀ ਅਤੇ ਇਹ ਅੱਗ ਦਿਨ ਰਾਤ ਨਿਰੰਤਰ ਬਲਦੀ ਰਹਿੰਦੀ ਸੀ। ਇਸ ਤਰ੍ਹਾਂ ਦੇਵਤਿਆਂ ਨੇ ਅੰਮ੍ਰਿਤ ਦੇ ਪਿਆਲੇ ਨੂੰ ਬਿਲਕੁਲ ਸੁਰੱਖਿਅਤ ਰੱਖਿਆ ਹੋਇਆ ਸੀ ਅਤੇ ਕੋਈ ਵੀ ਉਸ ਦੇ ਨਜ਼ਦੀਕ ਨਹੀਂ ਜਾ ਸਕਦਾ ਸੀ। ਦਿੱਤੀ ਦੇ ਪੁੱਤਰਾਂ ਭਾਵ ਰਾਖਸ਼ਾਂ ਨੂੰ ਅੰਮ੍ਰਿਤ ਪੀਣ ਦੀ ਬੁਰੀ ਤਰ੍ਹਾਂ ਤਲਬ ਲੱਗੀ ਹੋਈ ਸੀ। ਹੋਰ ਕੋਈ ਵੀ ਪੇਸ਼ ਚਲਦੀ ਨਾ ਦੇਖ ਉਹਨਾਂ ਨੇ ਆਪਣੀ ਮਾਤਾ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਅਤੇ ਉਸ ਨੂੰ ਕਹਿਣ ਲੱਗੇ, ਅਸੀਂ ਤੈਨੂੰ ਜੇਲ੍ਹ ਵਿੱਚੋਂ ਤਦ ਹੀ ਸੁਤੰਤਰ ਕਰਾਂਗੇ ਜਦ ਤੂੰ ਸਾਡੇ ਲਈ ਅੰਮ੍ਰਿਤ ਦੇ ਪਿਆਲੇ ਦਾ ਪ੍ਰਬੰਧ ਕਰੇਂਗੀ। ਜੇਲ੍ਹ ਵਿੱਚ ਬੰਦ ਦਿੱਤੀ ਦੇ ਕੁਝ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਉਹ ਇਸ ਅੰਮ੍ਰਿਤ ਨੂੰ ਕਿਵੇਂ ਪ੍ਰਾਪਤ ਕਰੇ। ਉਹ ਇਸ ਬਾਰੇ ਲੰਮਾ ਸਮਾਂ ਸੋਚਦੀ ਰਹੀ ਤੇ ਫਿਰ ਇੱਕ ਦਿਨ ਉਸ ਨੂੰ ਗਰੁੜ ਦਾ ਖਿਆਲ ਆਇਆ। ਗਰੁੜ ਦਿੱਤੀ ਦਾ ਪੁੱਤਰ ਸੀ, ਪਰ ਉਹ ਰਾਖਸ਼ ਨਹੀਂ ਸੀ। ਗਰੁੜ ਨਾਮ ਦਾ ਇਹ ਬਾਜ ਇੱਕ ਬਹੁਤ ਵੱਡੇ ਆਂਡੇ ਵਿੱਚੋਂ ਬਾਹਰ ਆਇਆ ਸੀ। ਉਹ ਆਪਣੀ ਮਾਂ ਅਤੇ ਆਪਣਾ ਘਰ ਛੱਡ ਕੇ ਸਾਰੇ ਸੰਸਾਰ ਅਤੇ ਦੇਵਤਿਆਂ ਦੇ ਦੇਵਤੇ ਵਿਸ਼ਨੂੰ ਕੋਲ ਚਲਾ ਗਿਆ ਸੀ। ਵਿਸ਼ਨੂੰ ਨੇ ਗਰੁੜ ਨੂੰ ਆਪਣਾ ਸੇਵਕ ਬਣਾ ਲਿਆ ਅਤੇ ਜਦ ਵੀ ਉਹ ਕਿਤੇ ਜਾਣਾ ਚਾਹੁੰਦਾ, ਗਰੁੜ ਉਸ ਨੂੰ ਆਪਣੇ ਸ਼ਕਤੀਸ਼ਾਲੀ ਖੰਭਾਂ ਤੇ ਬਿਠਾ ਕੇ ਉੱਥੇ ਲੈ ਜਾਂਦਾ। ਜਦ ਦਿੱਤੀ ਨੇ ਉਸ ਬਾਰੇ ਸੋਚਿਆ, ਉਹ ਬੱਦਲਾਂ ਨੂੰ ਚੀਰਦਾ ਹੋਇਆ ਉਸ ਕੋਲ ਪਹੁੰਚ ਗਿਆ ਅਤੇ ਉਸ ਨੂੰ ਪੁੱਛਣ ਲੱਗਾ, ਹਾਂ ਮਾਂ, ਮੈਂ ਤੇਰੇ ਲਈ ਕੀ ਕਰ ਸਕਦਾ ਹਾਂ? ਜਦ ਦਿੱਤੀ ਨੇ ਉਸ ਨੂੰ ਆਪਣੀ ਸਮੱਸਿਆ ਬਾਰੇ ਦੱਸਿਆ ਤਾਂ ਉਹ ਕਹਿਣ ਲੱਗਾ, ਅੰਮ੍ਰਿਤ ਤੱਕ ਪਹੁੰਚਣਾ ਸੌਖਾ ਨਹੀਂ, ਪਰ ਫਿਰ ਵੀ ਮੈਂ ਕੋਸ਼ਿਸ਼ ਕਰਾਂਗਾ। ਬਹਾਦਰ ਗਰੁੜ ਅੰਮ੍ਰਿਤ ਦੇ ਪਿਆਲੇ ਵਾਲੇ ਪਹਾੜ ਉੱਪਰ ਪਹੁੰਚ ਗਿਆ, ਪਰ ਉਹ ਅੱਗ ਦੇ ਸੇਕ ਨੂੰ ਨਾ ਸਹਾਰ ਸਕਿਆ ਅਤੇ ਪਹਾੜ ਤੋਂ ਇੱਕਦਮ ਦੂਰ ਉੱਡ ਗਿਆ।
ਹੇਠ ਆ ਕੇ ਉਸਨੇ ਹਜ਼ਾਰਾਂ ਦਰਿਆਵਾਂ ਦਾ ਪਾਣੀ ਪੀਤਾ ਅਤੇ ਪਹਾੜ ਤੇ ਵਾਪਸ ਪਹੁੰਚ ਕੇ ਉਸ ਨਾਲ ਸਾਰੀ ਅੱਗ ਨੂੰ ਬੁਝਾ ਦਿੱਤਾ। ਹੁਣ ਉਹ ਸਹਿਜੇ ਹੀ ਪਹੀਏ ਕੋਲੇ ਪਹੁੰਚ ਗਿਆ। ਪਹੀਆ ਆਪਣੀਆਂ ਦੋਨੋਂ ਤਲਵਾਰਾਂ ਸਮੇਤ ਪੂਰੀ ਤੇਜ਼ੀ ਨਾਲ ਘੁੰਮ ਰਿਹਾ ਸੀ। ਕੋਈ ਵੀ ਮਨੁੱਖ ਜਾਂ ਜੀਵ ਨਾ ਤਾਂ ਇਸ ਨੂੰ ਰੋਕ ਸਕਦਾ ਸੀ ਅਤੇ ਨਾ ਹੀ ਇਸ ਦੇ ਘੇਰੇ ਤੋਂ ਅੱਗੇ ਜਾ ਸਕਦਾ ਸੀ। ਗਰੁੜ ਨੇ ਇੱਕ ਸਕੀਮ ਸੋਚੀ ਅਤੇ ਉਸਨੇ ਆਪਣੇ ਆਪ ਨੂੰ ਇੱਕ ਛੋਟੀ ਜਿਹੀ ਮੱਖੀ ਵਿੱਚ ਬਦਲ ਲਿਆ। ਹੁਣ ਉਹ ਪਹੀਏ ਹੇਠ ਸੁਨਹਿਰੇ ਪਿਆਲੇ ਕੋਲ ਪਹੁੰਚ ਸਕਦਾ ਸੀ। ਜਦ ਸੱਪਾਂ ਨੇ ਗਰੁੜ ਨੂੰ ਦੇਖਿਆ, ਉਹਨਾਂ ਨੇ ਉਸ ਤੇ ਵਾਰ ਕਰਨ ਲਈ ਆਪਣੇ ਫਨ ਚੁੱਕ ਲਏ, ਪਰ ਗਰੁੜ ਨੇ ਆਪਣੇ ਖੰਭਾਂ ਨੂੰ ਇੰਨੀ ਤੇਜ਼ੀ ਨਾਲ ਉੱਪਰ ਹੇਠ ਕੀਤਾ ਕਿ ਪਹਾੜ ਉੱਪਰ ਧੂੜ ਦਾ ਪੂਰਾ ਬੱਦਲ ਛਾ ਗਿਆ। ਧੂੜ ਸੱਪਾਂ ਦੀਆਂ ਅੱਖਾਂ ਵਿੱਚ ਪੈ ਗਈ ਅਤੇ ਉਹ ਕੁਝ ਵੀ ਦੇਖਣ ਤੋਂ ਅਸਮਰਥ ਹੋ ਗਏ। ਫਿਰ ਗਰੁੜ ਬਿਜਲੀ ਦੀ ਤੇਜ਼ੀ ਨਾਲ ਪਹਾੜ ਦੇ ਉੱਪਰ ਵੱਲ ਉੱਡਿਆ ਅਤੇ ਉੱਥੋਂ ਅੰਮ੍ਰਿਤ ਦਾ ਪਿਆਲਾ ਚੁੱਕ ਕੇ ਆਪਣੀ ਮਾਂ ਦਿੱਤੀ ਅਤੇ ਉਸ ਦੇ ਪੁੱਤਰਾਂ ਵੱਲ ਚੱਲ ਪਿਆ। ਇਸ ਸਮੇਂ ਤੱਕ ਇਹ ਖਬਰ ਦੇਵਤਿਆਂ ਤੱਕ ਵੀ ਪਹੁੰਚ ਗਈ ਕਿ ਗਰੁੜ ਅੰਮ੍ਰਿਤ ਦਾ ਪਿਆਲਾ ਚੁਰਾ ਕੇ ਲੈ ਗਿਆ ਹੈ। ਉਹ ਸਾਰੇ ਉਸ ਦੇ ਪਿੱਛੇ ਦੌੜ ਪਏ। ਗਰੁੜ ਆਪਣੇ ਸ਼ਕਤੀਸ਼ਾਲੀ ਖੰਭਾਂ ਦੇ ਸਹਾਰੇ ਹਵਾ ਵਿੱਚ ਉੱਡ ਰਿਹਾ ਸੀ, ਜਿਸ ਕਾਰਨ ਉਹ ਜਲਦੀ ਹੀ ਦੇਵਤਿਆਂ ਦੀਆਂ ਨਜ਼ਰਾਂ ਤੋਂ ਓਹਲੇ ਹੋ ਗਿਆ। ਆਖਰਕਾਰ ਉਹ ਦਿੱਤੀ ਕੋਲ ਪਹੁੰਚ ਗਿਆ ਅਤੇ ਉਸਨੇ ਅੰਮ੍ਰਿਤ ਦਾ ਪਿਆਲਾ ਜ਼ਮੀਨ ਉੱਪਰ ਕੁਸ਼ ਘਾਹ ਤੇ ਰੱਖ ਦਿੱਤਾ। ਰਾਖਸ਼ਾਂ ਨੇ ਇਸ ਨੂੰ ਦੇਖਿਆ ਅਤੇ ਬਹੁਤ ਖੁਸ਼ ਹੋਏ। ਸੋ ਉਹਨਾਂ ਨੇ ਆਪਣੀ ਮਾਂ ਨੂੰ ਜੇਲ੍ਹ ਵਿੱਚੋਂ ਸੁਤੰਤਰ ਕਰ ਦਿੱਤਾ। ਇਸ ਤੋਂ ਪਹਿਲਾਂ ਕਿ ਰਾਖਸ਼ ਆਪਣੇ ਪਿਆਲੇ ਵਿੱਚੋਂ ਅੰਮ੍ਰਿਤ ਪੀ ਸਕਦੇ, ਦੇਵਤੇ ਵੀ ਉੱਥੇ ਪਹੁੰਚ ਗਏ ਅਤੇ ਦੋਹਾਂ ਦਰਮਿਆਨ ਫਿਰ ਤੋਂ ਲੜਾਈ ਸ਼ੁਰੂ ਹੋ ਗਈ। ਜਦੋਂ ਦੋਨੋਂ ਇਸ ਤਰ੍ਹਾਂ ਲੜ ਰਹੇ ਸਨ, ਇੰਦਰ ਨੇ ਪੂਰੀ ਫੁਰਤੀ ਨਾਲ ਅੰਮ੍ਰਿਤ ਵਾਲਾ ਪਿਆਲਾ ਚੁੱਕਿਆ ਅਤੇ ਇਸ ਨੂੰ ਲੈ ਕੇ ਜੰਨਤ ਵਿੱਚ ਪਹੁੰਚ ਗਿਆ। ਰਾਖਸ਼ ਇੱਕ ਵਾਰ ਫੇਰ ਅੰਮ੍ਰਿਤ ਪੀਣ ਤੋਂ ਵਾਂਝੇ ਰਹਿ ਗਏ। ਹੁਣ ਉਹ ਭਲੀ ਭਾਂਤ ਜਾਣ ਗਏ ਕਿ ਉਹ ਕਿਵੇਂ ਵੀ ਮੌਤ ਤੋਂ ਨਹੀਂ ਬਚ ਸਕਣਗੇ। ਦੇਵਤੇ ਜੰਨਤ ਵਿੱਚ ਵਾਪਸ ਚੱਲ ਗਏ ਅਤੇ ਰਾਖਸ਼ ਗੁੱਸੇ ਵਿੱਚ ਵੱਟ ਖਾਂਦੇ ਹੋਏ ਆਪਣੇ ਘਰ ਵਾਪਸ ਪਹੁੰਚ ਗਏ। ਅੰਮ੍ਰਿਤ ਦੀ ਸ਼ਕਤੀਸ਼ਾਲੀ ਖੁਸ਼ਬੂ ਆਲੇ ਦੁਆਲੇ ਨੂੰ ਹਾਲੇ ਵੀ ਮਹਿਕਾ ਰਹੀ ਸੀ। ਰਾਤ ਸਮੇਂ ਸੱਪ ਧਰਤੀ ਵਿੱਚੋਂ ਬਾਹਰ ਆ ਗਏ ਅਤੇ ਅੰਮ੍ਰਿਤ ਦੀ ਮਿਠਾਸ ਨੂੰ ਸੁੰਘਣ ਲੱਗੇ। ਭਾਵੇਂ ਇਹ ਮਿਠਾਸ ਹਰ ਪਾਸੇ ਸੀ, ਪਰ ਕੁਸ਼ ਘਾਹ ਉੱਪਰ ਇਹ ਸਭ ਤੋਂ ਵੱਧ ਮਹਿਸੂਸ ਹੋ ਰਹੀ ਸੀ। ਸੱਪਾਂ ਨੇ ਆਪਣੀਆਂ ਜੀਭਾਂ ਬਾਹਰ ਕੱਢੀਆਂ ਅਤੇ ਉਹ ਘਾਹ ਨੂੰ ਚੱਟਣ ਲੱਗ ਪਏ। ਘਾਹ ਉੱਪਰ ਭੋਰਾ ਭਰ ਵੀ ਅੰਮ੍ਰਿਤ ਨਹੀਂ ਸੀ, ਪਰ ਘਾਹ ਦੀਆਂ ਤਿੱਖੀਆਂ ਪੱਤੀਆਂ ਨੇ ਸੱਪਾਂ ਦੀਆਂ ਜੀਭਾਂ ਵਿੱਚ ਚੀਰ ਪਾ ਦਿੱਤੇ। ਇਸ ਕਾਰਨ ਹੀ ਅੱਜ ਤੱਕ ਵੀ ਸੱਪਾਂ ਦੀਆਂ ਜੀਭਾਂ ਚੀਰੇਦਾਰ ਹੁੰਦੀਆਂ ਹਨ।
ਦੋਸਤੋ, ਇਹ ਭਾਰਤ ਦੀਆਂ ਪੁਰਾਤਨ ਕਥਾ ਕਹਾਣੀਆਂ ਨੇ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਜ਼ਰੂਰ ਦੱਸਣਾ। ਜੇ ਪਸੰਦ ਆਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਔਰ ਇਸ ਕਹਾਣੀ ਨੂੰ ਹੋਰ ਲੋਕਾਂ ਤੱਕ ਅੱਗੇ ਪਹੁੰਚਾਉਣਾ, ਤਾਂ ਜੋ ਉਹ ਵੀ ਹਿੰਦੁਸਤਾਨ ਦੀਆਂ ਪੁਰਾਤਨ ਕਥਾ ਕਹਾਣੀਆਂ ਦਾ ਆਨੰਦ ਮਾਣ ਸਕਣ। ਬਹੁਤ ਬਹੁਤ ਧੰਨਵਾਦ।